ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦੇ ਅੜ ਕੇ। ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ ਗਿਰਦਾ ਨੀ। ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦੇ ਅੜ ਕੇ। ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ, ਦੂਜਾ ਲੱਟ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਦਾ ਸਾਡਾ ਗੱਲਬਾਤ ਦਾ ਵਿਸ਼ਾ ਐਂਟਰਟੇਨਮੈਂਟ ਦੇ ਬਾਰੇ ਵਿੱਚ ਹੈ, ਮਨੋਰੰਜਨ ਦੇ ਬਾਰੇ ਵਿੱਚ ਹੈ। ਅਸੀਂ ਦੋ ਭਾਗ ਪਹਿਲਾਂ ਹੀ ਦੀ ਵੀਡੀਓ ਬਣਾ ਕੇ ਅਪਲੋਡ ਕਰ ਚੁੱਕੇ ਹਾਂ। ਤੀਜਾ ਪਾਰਟ, ਤੀਜਾ ਯਾਨੀ ਕਿ ਭਾਗ ਤੀਜਾ, ਐਂਟਰਟੇਨਮੈਂਟ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਐਂਟਰਟੇਨਮੈਂਟ ਦੇ ਪਲੇਟਫਾਰਮ ਜਿਵੇਂ ਕਿ ਫੇਸਬੁੱਕ, YouTube, Instagram ਅਤੇ ਹੋਰ ਬਹੁਤ ਸਾਰੇ ਹਨ। ਇਹ ਜਿਹੜੇ ਮਨੋਰੰਜਨ ਦੇ ਸਾਧਨ ਹਨ ਜਾਂ ਐਂਟਰਟੇਨਮੈਂਟ ਹੈ, ਇਹ ਜਿਵੇਂ ਕਿ ਪਰਿਵਾਰ ਦੇ ਵਿੱਚ ਜਿੰਨੇ ਮੈਂਬਰ ਹੈ, ਸਾਰਿਆਂ ਕੋਲੇ ਮੋਬਾਇਲ ਫੋਨ ਯਾਨੀ ਕਿ ਸਮਾਰਟ ਫੋਨ ਹੁੰਦਾ ਹੈ। ਉਹ ਆਪਣੇ ਆਪਣੇ ਅਲੱਗ-ਅਲੱਗ ਐਂਟਰਟੇਨਮੈਂਟ, ਇੰਜੋਏਮੈਂਟ ਦੇ ਵਿੱਚ ਰੁੱਝੇ ਰਹਿੰਦੇ ਹਨ। ਇੱਕ ਦੂਜੇ ਨਾਲ ਪਰਿਵਾਰ ਗੱਲਬਾਤ ਵੀ ਨਹੀਂ ਕਰ ਸਕਦਾ, ਬੈਠ ਕੇ ਇਕੱਠੇ ਖਾਣਾ ਵੀ ਨਹੀਂ ਖਾ ਸਕਦੇ, ਹੋਰ ਜੋ ਵੀ ਅਸੀਂ ਪਰਿਵਾਰ ਦੇ ਵਿੱਚ ਐਕਟੀਵਿਟੀ ਹੁੰਦੀ ਆ ਉਹ ਵੀ ਨਹੀਂ ਸਾਂਝੀ ਕਰ ਸਕਦੇ। ਅਸਲ ਜਿਹੜੀ ਐਂਟਰਟੇਨਮੈਂਟ ਉਹ ਹੈ ਫਿਜ਼ੀਕਲੀ ਐਂਟਰਟੇਨਮੈਂਟ। ਜਿਵੇਂ ਕਿ ਅਸੀਂ ਇਹ ਕਹਿ ਸਕਦੇ ਹਾਂ, ਐਂਟਰਟੇਨਮੈਂਟ ਅਸੀਂ ਤਾਂ ਹੀ ਕਰ ਸਕਦੇ ਹਾਂ ਫਿਜ਼ੀਕਲੀ ਜੇ ਪੰਜਾਬ ਦੇ ਸਾਰੇ ਲੋਕਾਂ ਕੋਲ ਵਧੀਆ ਜੋਬ ਹੈਗੀ ਆ, ਆਪਣਾ ਘਰ ਹੈਗਾ। ਐਜੂਕੇਸ਼ਨ ਦੀ ਗੱਲ ਕਰੀਏ, ਬੱਚਿਆਂ ਨੂੰ ਪਲੱਸ 2 ਤੱਕ ਐਜੂਕੇਸ਼ਨ ਫਰੀ ਹੋਵੇ, ਸਿਹਤ ਸਹੂਲਤਾਂ ਲਾਈਫ ਟਾਈਮ ਫਰੀ ਹੋਣ, ਬੁਢੇਪੇ ਦੇ ਵਿੱਚ 20,000 ਰੁਪਈਆ ਪੈਨਸ਼ਨ ਹੋਵੇ, ਫੇਰ ਅਸੀਂ ਕਹਿ ਸਕਦੇ ਹਾਂ ਐਂਟਰਟੇਨਮੈਂਟ ਜਿਹੜੀ ਕਿ ਫਿਜ਼ੀਕਲੀ ਅਸੀਂ ਸਾਰਾ ਪਰਿਵਾਰ ਬੈਠ ਕੇ, ਭਾਵੇਂ ਤੁਸੀਂ TV ਦੇਖੋ, ਚਾਹੇ ਤੁਸੀਂ ਸਿਨੇਮਾ ਹਾਲ ਦੇ ਵਿੱਚ ਫਿਲਮ ਦੇਖਣ ਜਾਓ, ਚਾਹੇ ਤੁਸੀਂ ਕਿਸੇ ਰੈਸਟੋਰੈਂਟ 'ਤੇ ਖਾਣਾ ਖਾਣ ਜਾਓ, ਚਾਹੇ ਤੁਸੀਂ ਟੂਰਿਸਟ 'ਤੇ ਜਾਓ, ਜਿਵੇਂ ਕਿ ਇੰਡੀਆ ਦੇ ਵਿੱਚ ਬਹੁਤ ਸਾਰੇ ਟੂਰਿਸਟ ਪਲੇਸ ਹਨ, ਉੱਥੇ ਜਾਓ, ਚਾਹੇ ਤੁਸੀਂ ਫੋਰਨ ਘੁੰਮਣ ਫਿਰਨ ਜਾਓ ਵਿਦ ਪਰਿਵਾਰ, ਸਾਰੇ ਪਰਿਵਾਰ ਦੇ ਨਾਲ, ਫਿਰ ਅਸੀਂ ਕਹਿ ਸਕਦੇ ਹਾਂ ਬਈ ਇਹ ਐਂਟਰਟੇਨਮੈਂਟ ਹੈਗੀ ਆ, ਮਨੋਰੰਜਨ ਹੈਗਾ। ਜਿਵੇਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿਵੇਂ ਕਿ ਕਿਸੇ ਨੇ ਖੁਦਕਸ਼ੀ ਵੀ ਕਰਨੀ ਹੁੰਦੀ, ਉਹ ਵੀ ਲਾਈਵ ਹੋ ਜਾਂਦਾ ਹੈ। ਕਿਸੇ ਨੇ ਨਹਿਰ ਛਾਲ ਮਾਰਨੀ ਹੁੰਦੀ, ਉਹ ਵੀ ਲਾਈਵ ਹੋ ਕੇ ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਹਨ। ਕਿਸੇ ਨੇ ਗਾਲਾਂ ਕੱਢਣੀਆਂ ਹਨ, ਕੋਈ ਲੜਾਈ ਝਗੜਾ ਹੁੰਦਾ ਹੈਗਾ, ਕੋਈ ਚੋਰੀ ਹੁੰਦੀ ਆ, ਲੁੱਟ ਮਾਰ ਹੁੰਦੀ ਆ, ਮੁਕਾਬਲੇ ਹੁੰਦੇ ਹਨ, ਜਿਵੇਂ ਕਿ ਗੈਂਗਸਟਰਾਂ ਦੇ ਪੁਲਿਸ ਦੇ ਨਾਲ, ਉਹ ਵੀ ਜਾਣੀ ਕਿ ਔਨਲਾਈਨ ਦਿਖਾਏ ਜਾਂਦੇ ਹਨ। ਪਤਾ ਨਹੀਂ ਅੱਜ ਦੇ ਲੋਕ ਕੋਈ ਵੀ ਹੈ ਕੀ ਸਾਬਤ ਕਰਨਾ ਚਾਹੁੰਦੇ ਹਨ, ਕਿਉਂਕਿ ਪੰਜਾਬ ਸਾਡਾ ਇੱਕ ਲੋਕ ਤਮਾਸ਼ਾ ਹੀ ਬਣ ਚੁੱਕਾ ਹੈ। ਜਿਵੇਂ ਕਿ ਯੂਪੀ ਬਿਹਾਰ ਦੇ ਵਿੱਚ ਹਾਲਾਤ ਹੁੰਦੇ ਸੀ, ਉਸੇ ਤਰ੍ਹਾਂ ਹੀ ਅੱਜ ਪੰਜਾਬ ਦੇ ਹਾਲਾਤ ਵੀ ਯੂਪੀ ਬਿਹਾਰ ਦੇ ਨਾਲੋਂ ਬੱਤਰ ਬਣਦੇ ਜਾ ਰਹੇ ਹਨ। ਕੋਈ ਵੀ ਅਸੀਂ ਘਰੇ ਕੋਈ ਵੀ ਐਕਟੀਵਿਟੀ ਹੁੰਦੀ ਹੈ, ਅਸੀਂ ਰੋਟੀ ਖਾਂਦੇ, ਉਹ ਵੀ ਫੇਸਬੁੱਕ 'ਤੇ ਹੀ ਸ਼ੇਅਰ ਕਰ ਦਿੰਦੇ ਹਾਂ। ਜੇ ਅਸੀਂ ਕਿਸੇ ਨਾਲ ਗੱਲਬਾਤ ਕਰਨੀ, ਉਹ ਵੀ ਅਸੀਂ ਸ਼ੇਅਰ ਕਰ ਦਿੰਦੇ ਹੈਗੇ ਆ। ਪਤਾ ਨਹੀਂ ਲੋਕਾਂ ਦਾ ਦਿਮਾਗ ਕਿੱਧਰ ਨੂੰ ਜਾ ਰਿਹਾ ਹੈਗਾ, ਕਿਉਂਕਿ ਪਰਿਵਾਰ ਦੀ ਤਰੱਕੀ ਬਾਰੇ, ਘਰਾਂ ਦੀ ਤਰੱਕੀ ਬਾਰੇ, ਆਂਢ ਗੁਆਂਢ ਦੀ ਤਰੱਕੀ ਬਾਰੇ, ਪਿੰਡ ਦੀ ਤਰੱਕੀ ਬਾਰੇ, ਸ਼ਹਿਰ ਦੀ ਤਰੱਕੀ ਬਾਰੇ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਇਹੋ ਜਿਹੇ ਹੀ ਸਾਡੇ ਲੀਡਰ ਹਨ, ਪਾਰਟੀਆਂ ਹਨ, ਜਿਹੜੀਆਂ ਕਿ ਆਪਸ ਵਿੱਚ ਹੀ ਲੜ ਝਗੜ ਰਹੀਆਂ ਹਨ ਸਿਰਫ ਸੱਤਾ ਦੀ ਖਾਤਰ। ਪੰਜਾਬ ਦੇ ਲੋਕਾਂ ਨੂੰ Tringle Party Of Punjab ਦਾ ਇਹੀ ਕਹਿਣਾ ਹੈ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਿਉਂਕਿ ਅਸੀਂ ਆਪਣੇ ਆਪ ਨੂੰ ਚੰਗਾ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਨੁਕਸਾਨ ਸਾਡਾ ਆਪਣਾ ਹੀ ਹੁੰਦਾ ਹੈ। Tringle Party Of Punjab ਇਹੀ ਕਹਿਣਾ ਚਾਹੁੰਦੀ ਹੈ, ਕਿਉਂਕਿ ਜਿੰਨੀਆਂ ਵੀ ਪਾਰਟੀਆਂ ਹਨ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਅੰਮ੍ਰਿਤਸਰ ਸਿਮਰਨਜੀਤ ਸਿੰਘ ਦੀ ਪਾਰਟੀ ਹੈ, ਚਾਹੇ ਦਲ ਖਾਲਸਾ ਹੈ, ਚਾਹੇ ਵਾਰਸ ਪੰਜਾਬ ਦੇ ਹੈ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਭਾਜਪਾ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਸਾਰੀਆਂ ਹੀ ਪਾਰਟੀਆਂ ਦੇ ਕੋਲ ਕੋਈ ਵੀ ਏਜੰਡਾ ਨਹੀਂ ਹੈਗਾ ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਸੁਰਖਰੂ ਕਰ ਸਕੇ, ਕਾਮਯਾਬ ਕਰ ਸਕੇ। ਇਹ ਸਿਰਫ ਜੋੜ ਤੋੜ ਦੇ ਵਿੱਚ ਲੱਗੇ ਹੋਏ ਹਨ, ਸਿਰਫ ਇਹਨਾਂ ਨੂੰ ਸੱਤਾ ਚਾਹੀਦੀ ਹੈ। ਝੂਠ ਬੋਲ ਕੇ ਸੱਤਾ ਦੇ ਵਿੱਚ ਆਉਂਦੇ ਹਨ, 5 ਸਾਲ ਸਰਕਾਰ ਦੇ ਵਿੱਚ ਆਪਣਾ ਆਨੰਦ ਮਾਣ ਕੇ ਚਲੇ ਜਾਂਦੇ ਹਨ। ਪੰਜਾਬ ਦੇ ਲੋਕਾਂ ਨੂੰ Tringle Party Of Punjab ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਤੁਸੀਂ ਇਹਨਾਂ ਪਾਰਟੀਆਂ ਦੇ ਮੂੰਹ ਵੱਲ ਨਾ ਦੇਖੋ, ਇਹਨਾਂ ਸਰਕਾਰਾਂ ਦੇ ਮੂੰਹ ਵੱਲ ਨਾ ਦੇਖੋ, ਤੁਸੀਂ Tringle Party Of Punjab ਦੇ ਏਜੰਡਿਆਂ ਨੂੰ ਸਮਝੋ। ਕਿਉਂਕਿ ਅਸੀਂ YouTube channel ਸਾਡੇ ਦੋ ਹਨ, Tringle Party Of Punjab ਅਤੇ ਸੋਹਣਾ ਪੰਜਾਬ। ਅਸੀਂ ਇਹਦੇ ਵਿੱਚ ਘੱਟ ਤੋਂ ਘੱਟ ਅਸੀਂ 350-400 ਅਸੀਂ ਵੀਡੀਓ ਅਪਲੋਡ ਕਰ ਚੁੱਕੇ ਹਾਂ। ਅਸੀਂ ਇਕੱਲੀ ਇਕੱਲੀ ਵੀਡੀਓ ਦੇ ਵਿੱਚ ਪੰਜਾਬ ਦੀ ਜਿਹੜੀ ਦਿਸ਼ਾ ਹੈਗੀ ਆ, ਜੋ ਦੁਰਦਸ਼ਾ ਹੋ ਰਹੀ ਆ ਪੰਜਾਬ ਦੀ, ਪੰਜਾਬ ਲੋਕਾਂ ਨੂੰ ਕੀ ਚਾਹੀਦਾ, ਸਾਨੂੰ ਕੀ ਕਰਨਾ ਚਾਹੀਦਾ, ਸਾਰਾ ਅਸੀਂ ਬਿਆਨ ਕੀਤਾ ਹੋਇਆ ਹੈਗਾ। ਇਹਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ, ਤੁਸੀਂ ਸਾਡੀਆਂ ਵੀਡੀਓ ਘਰ ਘਰ ਤੱਕ ਪਹੁੰਚਾਓ ਤਾਂ ਜੋ ਲੋਕਾਂ ਨੂੰ ਚੰਗੀ ਮਾੜੀ ਪਾਰਟੀ ਦਾ, ਚੰਗੇ ਮਾੜੇ ਬੰਦੇ ਦਾ ਪਤਾ ਲੱਗ ਸਕੇ। ਜਿਵੇਂ ਕਿ ਅਸੀਂ ਇਹ ਵੀ ਕਹਿੰਦੇ ਹਾਂ, ਕਿਉਂਕਿ Tringle Party Of Punjab registered ਜੇ ਕਰਾਉਣੀ ਹੈਗੀ ਆ, ਸਿਰਫ ਸਾਨੂੰ 100 ਕੈਂਡੀਡੇਟ ਚਾਹੀਦੇ ਹਨ, ਕਿਉਂਕਿ ਪੰਜਾਬ ਦੇ ਵਿੱਚ 3 ਕਰੋੜ ਦੀ ਆਬਾਦੀ ਆ, ਉਹਦੇ ਵਿੱਚੋਂ ਅਸੀਂ 100 ਕੈਂਡੀਡੇਟ, ਚਾਹੇ ਲੜਕੇ ਲੜਕੀਆਂ ਹਨ, ਚਾਹੇ ਕੋਈ ਐਮਪਲਾਈਮੈਂਟ ਦੇ ਵਿੱਚ ਕੋਈ ਜੋਬ ਕਰਦਾ ਹੈਗਾ, ਕੋਈ ਪ੍ਰਾਈਵੇਟ ਜੋਬ ਕਰਦਾ, ਸਰਕਾਰੀ ਜੋਬ ਕਰਦਾ, ਕਿਸੇ ਮਹਿਕਮੇ ਵਿੱਚ ਹੈਗਾ, ਸਾਨੂੰ ਵਧੀਆ ਇਮਾਨਦਾਰ ਬੰਦੇ ਚਾਹੀਦੇ ਹਨ ਜਿਨ੍ਹਾਂ ਦੀ ਉਮਰ 25 ਸਾਲ ਤੋਂ ਲੈ ਕੇ 50 ਸਾਲ ਤੱਕ ਹੋਵੇ, ਕਿਉਂਕਿ ਅਸੀਂ ਆਪਣਾ ਰਾਜਨੀਤਿਕ ਜਿਹੜਾ ਢਾਂਚਾ ਹੈਗਾ, ਜਥੇਬੰਦਕ ਢਾਂਚਾ ਹੈਗਾ, ਉਹ ਅਸੀਂ ਪੂਰੇ ਪੰਜਾਬ ਦੇ ਵਿੱਚ ਖੜ੍ਹਾ ਕਰ ਸਕੀਏ। ਕਿਉਂਕਿ ਜਿਹੜੀ ਸਾਡੀ ਪਾਰਟੀ ਹੈਗੀ ਆ Tringle Party Of Punjab, ਇਹ ਕਿਸਾਨਾਂ, ਮਜ਼ਦੂਰਾਂ ਅਤੇ ਛੋਟੇ ਦੁਕਾਨਦਾਰਾਂ ਦੀ ਹੀ ਗੱਲ ਕਰਦੀ ਹੈ, ਪੰਜਾਬ ਦੀ ਤਰੱਕੀ ਦੀ ਗੱਲ ਕਰਦੀ ਹੈ। ਜਿਹੜਾ ਕਿ ਅਸੀਂ ਇਹ ਵੀ ਕਹਿੰਦੇ ਹੈਗੇ ਆ, ਕੈਨੇਡਾ ਅਮਰੀਕਾ ਦੀ ਤਰਜ਼ 'ਤੇ ਪੰਜਾਬ ਨੂੰ ਲਿਆਂਦਾ ਜਾਵੇਗਾ, ਕਿਉਂਕਿ ਇਹਦੇ ਵਿੱਚ ਸਾਨੂੰ ਲੋੜ ਹੈ, ਜ਼ਰੂਰਤ ਹੈ, ਇਮਾਨਦਾਰ ਬੰਦੇ ਸਾਨੂੰ ਚਾਹੀਦੇ ਹਨ, ਜਿਹਦੇ ਵਿੱਚ ਇਮਾਨਦਾਰ ਹੋਣ, ਲਾਲਚੀ ਨਾ ਹੋਣ, ਪੜ੍ਹੇ ਲਿਖੇ ਹੋਣ, ਸੂਝਵਾਨ ਹੋਣ, ਜਿਹੜੇ ਕਿ ਫਿਰਕੂ ਨਫ਼ਰਤ ਦੀ ਭਾਵਨਾ ਤੋਂ ਦੂਰ ਰਹਿਣ, ਜਿਹੜੇ ਕਿ ਹਰ ਇੱਕ ਨੂੰ ਇੱਕੋ ਜਿਹਾ ਸਮਝਣ। ਇਹਦੇ ਵਿੱਚ ਕੋਈ ਜਾਤ ਪਾਤ, ਊਚ ਨੀਚ ਦਾ ਕੋਈ ਭੇਦ ਭਾਵ ਨਹੀਂ ਰੱਖਿਆ ਜਾਊਗਾ। ਇਹਦੇ ਵਿੱਚ ਕਿਸੇ ਵੀ ਧਰਮ ਨਾਲ ਸੰਬੰਧਿਤ, ਜਿਵੇਂ ਕਿ ਕੋਈ ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਪਾਰਸੀ ਹੈ, ਕੋਈ ਵੀ ਇਹਦੇ ਵਿੱਚ Tringle Party Of Punjab ਦਾ ਜਾਣੀ ਕਿ ਇਹਦੇ ਮੈਂਬਰ ਬਣ ਸਕਦਾ ਹੈ। ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਆਉਣੀ ਹੈ, ਕਿਉਂਕਿ ਅਜੇ ਵੀ ਆਪਣੇ ਕੋਲ 2026 ਪਿਆ ਹੈ, 25 ਪਿਆ ਹੈ, 27 ਦੇ ਵਿੱਚ ਵੋਟਾਂ ਪੈਣੀਆਂ ਹਨ ਵਿਧਾਨ ਸਭਾ ਦੀਆਂ। ਅਸੀਂ ਕਹਿੰਦੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਆਪਣਾ ਜਥੇਬੰਦਕ ਢਾਂਚਾ ਖੜ੍ਹਾ ਕਰ ਸਕੀਏ, ਅਸੀਂ ਆਪਣੇ ਕੈਂਡੀਡੇਟਾਂ ਦਾ ਵੀ ਐਲਾਨ ਕਰ ਸਕੀਏ, ਕਿਉਂਕਿ ਜਥੇਬੰਦਕ ਢਾਂਚੇ ਤੋਂ ਬਾਅਦ 117 ਕੈਂਡੀਡੇਟ ਚਾਹੀਦੇ ਹਨ। ਉਹ ਵੀ Tringle Party Of Punjab ਦਾ ਕਹਿਣਾ ਹੈਗਾ ਵੀ ਇਹਦੇ ਵਿੱਚ ਕੈਂਡੀਡੇਟ ਉਹੀ ਚੁਣੇ ਜਾਣਗੇ ਜਿਹੜੇ ਕਿ ਸਾਨੂੰ ਵਧੀਆ ਲੱਗਣਗੇ। ਉਹ ਤੁਸੀਂ ਆਪਣੀ ਮਰਜ਼ੀ ਦੇ ਹੀ ਸਾਨੂੰ ਨਾਂ ਦੇ ਸਕਦੇ ਹੋ। ਇਸੇ ਹੀ ਤਰ੍ਹਾਂ ਜਿਵੇਂ ਕਿ 13 MP member of parliament ਹਨ ਅਤੇ 14ਵਾਂ ਚੰਡੀਗੜ੍ਹ ਦਾ ਹੈ। ਇਹਦੇ ਵਿੱਚ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਤੁਸੀਂ Tringle Party Of Punjab ਦੇ ਏਜੰਡਿਆਂ ਨੂੰ, ਜਿਹੜੇ ਸਾਡੇ ਮੁੱਦੇ ਹਨ, ਅਸੀਂ ਲੋਕਾਂ ਦੇ ਵਿੱਚ ਇਕੱਲਾ ਇਕੱਲਾ ਕਰਕੇ ਲਿਆ ਰਹੇ ਹਾਂ, ਵੀਡੀਓ ਰਾਹੀਂ ਦੱਸ ਰਹੇ ਹਾਂ। ਅਸੀਂ ਹਰ ਇੱਕ ਵੀਡੀਓ ਦੇ ਐਂਡ 'ਤੇ ਵੀ ਅਸੀਂ ਤੁਹਾਡੇ ਨਾਲ ਅਸੀਂ ਸਾਂਝੇ ਕਰਾਂਗੇ, ਕਿਉਂਕਿ ਐਂਟਰਟੇਨਮੈਂਟ ਦੀ ਗੱਲ ਕਰਕੇ ਐਂਟਰਟੇਨਮੈਂਟ ਤਾਂ ਹੀ ਚੰਗੀ ਲੱਗਦੀ ਹੈ, ਤਾਂ ਹੀ ਸ਼ੋਭਾ ਦਿੰਦੀ ਹੈਗੀ ਆ ਜੇ ਸਾਡੇ ਪੱਲੇ ਕੁਛ ਹੋਊਗਾ। ਫੇਰ ਅਸੀਂ ਪਰਿਵਾਰ ਦੇ ਵਿੱਚ ਅਸੀਂ ਮਿਲ ਬੈਠ ਕੇ ਇੰਜੋਏ ਕਰ ਸਕਦੇ ਹਾਂ, ਅਸੀਂ ਘਰੇ ਇਕੱਠੇ ਮਿਲ ਕੇ TV ਦੇਖ ਸਕਦੇ ਹਾਂ, ਅਸੀਂ ਇਕੱਠੇ ਟੂਰ 'ਤੇ ਜਾ ਸਕਦੇ ਹਾਂ, ਕਿਉਂਕਿ ਅੱਜ ਜਿੰਨੇ ਪਰਿਵਾਰ ਦੇ ਮੈਂਬਰ ਸਾਰਿਆਂ ਕੋਲ ਆਪਣਾ ਆਪਣਾ ਸਮਾਰਟ ਫੋਨ ਹੈ, ਉਹ ਆਪਣੇ ਆਪਣੇ ਮੋਬਾਇਲ 'ਤੇ ਲੱਗੇ ਰਹਿੰਦੇ ਹਨ, ਜਿਹੜਾ ਕਿ ਆਪਸ ਦੇ ਵਿੱਚ ਕੋਈ ਦੁਖਣ ਸੁਖਣ ਦੀ ਗੱਲਬਾਤ ਵੀ ਨਹੀਂ ਕਰ ਸਕਦੇ, ਕਿਉਂਕਿ ਊਟ ਪਟਾਂਗ ਦੀਆਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਹਨ, ਅਸ਼ਲੀਲਤਾ ਦੀਆਂ ਕਲਿੱਪ ਜਾਂ ਵੀਡੀਓ ਜਾਂ ਕਮੇਡੀ ਦੇ ਜਾਂ ਹੋਰ ਬਹੁਤ ਸਾਰੀਆਂ, ਉਹਦੇ ਵੱਲ ਹੀ ਆਪਣਾ ਟਾਈਮ ਵੇਸਟ ਕੀਤਾ ਜਾਂਦਾ ਹੈ, ਜਿਹੜਾ ਕਿ ਕਿਸੇ ਦੇ ਪੱਲੇ ਕੁਝ ਵੀ ਨਹੀਂ ਪੈਂਦਾ, ਜਿਹਦੇ ਨਾਲ ਸਾਡਾ ਇੱਕ ਦਿਮਾਗ ਹੀ ਖਰਾਬ ਹੁੰਦਾ ਹੈਗਾ। ਅਸੀਂ ਇਹੀ ਕਹਿੰਦੇ ਹੈਗੇ ਆ ਵੀ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਸਾਡੀਆਂ ਵੀਡੀਓ ਅੱਗੇ ਤੁਸੀਂ ਪ੍ਰਮੋਟ ਕਰੋ, ਧਿਆਨ ਨਾਲ ਸੁਣੋ, ਸਮਝੋ, ਤਾਂ ਜੋ ਆਪਾਂ ਕਿਸੇ ਨਤੀਜੇ 'ਤੇ ਪਹੁੰਚ ਕੇ ਪੰਜਾਬ ਦੇ ਜੋ ਹਾਲਾਤ ਹਨ ਇਸ ਟਾਈਮ 'ਤੇ ਉਹਨਾਂ ਨੂੰ ਆਪਾਂ ਸਹੀ ਦਿਸ਼ਾ ਵੱਲ ਮੋੜ ਲਈਏ। ਕਿਉਂਕਿ ਅੱਜ ਜਿਹੜੇ ਪੰਜਾਬ ਦੇ ਹਾਲਾਤ ਹਨ, ਨਸ਼ੇ ਦੀ ਬਹੁਤ ਜ਼ਿਆਦਾ ਵਰਤੋਂ ਹੋ ਰਹੀ ਹੈ ਪੰਜਾਬ ਦੇ ਵਿੱਚ। ਜਿਵੇਂ ਕਿ ਹੁਣ ਸਰਕਾਰ ਨੇ ਥੋੜ੍ਹੀ ਬਹੁਤੀ ਇਹਦੇ ਵਿੱਚ ਸਖਤੀ ਕੀਤੀ ਆ, ਪਰ ਇਹਦੇ ਵਿੱਚ ਸਰਕਾਰ ਕਿਉਂਕਿ ਪਹਿਲਾਂ ਨਸ਼ਾ ਬਾਹਰੋਂ ਆਉਂਦਾ ਹੈ, ਉਹਨੂੰ ਠੱਲ੍ਹ ਨਹੀਂ ਪਾਉਂਦੀ। ਹੁਣ ਸਰਕਾਰ ਨੂੰ ਜਦੋਂ ਪਤਾ 2 ਸਾਲ ਰਹਿ ਗਏ, ਚੇਤੇ ਆ ਗਿਆ ਵੀ ਨਸ਼ਾ ਬੰਦ ਹੋਣਾ ਚਾਹੀਦਾ, ਚਲੋ ਚੰਗੀ ਗੱਲ, ਨਸ਼ਾ ਬੰਦ ਹੋਣਾ ਚਾਹੀਦਾ। ਇਹਦੇ ਵਿੱਚ ਅਸੀਂ ਹੋਰ ਵੀ ਇੱਕ ਗੱਲ ਕਹਿੰਦੇ ਹਾਂ, ਕਿਉਂਕਿ ਪੰਜਾਬ ਸਾਡਾ ਹੁਣ ਤੱਕ ਪਛੜ ਚੁੱਕਾ ਹੈ, ਕਿਉਂਕਿ ਪੰਜਾਬ ਦੇ ਸਿਰ 4 ਲੱਖ ਕਰੋੜ ਦਾ ਕਰਜ਼ਾ ਹੈ। ਸਾਡੇ ਭਾਰਤ ਦੇਸ਼ ਦੇ ਸਿਰ 173 ਲੱਖ ਕਰੋੜ ਦਾ ਕਰਜ਼ਾ ਹੈ। ਕਿਸਾਨਾਂ ਦੇ ਸਿਰ 1,04,000 ਕਰੋੜ ਦਾ ਕਰਜ਼ਾ ਹੈ। ਸਾਡਾ ਬਾਲ-ਬਾਲ ਕਰਜ਼ਾਈ ਹੋਇਆ ਪਿਆ ਹੈ। ਅਸੀਂ ਸਰਕਾਰਾਂ ਦੇ ਮੂੰਹ ਵੱਲ ਦੇਖਦੇ ਹਾਂ ਅਸੀਂ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਹਨ, ਡਿਮਾਂਡਾਂ ਹਨ, ਉਹ ਇਹ ਕਿੱਥੋਂ ਪੂਰੀਆਂ ਕਰ ਸਕਦੇ ਹਨ? ਇਹਨਾਂ ਦੇ ਤਾਂ ਆਪਣੇ ਖਰਚੇ ਹੀ ਨਹੀਂ ਸੂਤ ਹੁੰਦੇ ਅਤੇ ਤੁਹਾਨੂੰ ਇਹਨਾਂ ਤੋਂ ਕੋਈ ਆਸ ਉਮੀਦ ਨਹੀਂ ਲਾਉਣੀ ਚਾਹੀਦੀ। ਆਪਣੇ ਲੈਵਲ 'ਤੇ ਜਿਹੜੀ Tringle Party Of Punjab ਬਣਾਈ ਹੈ, ਤੁਸੀਂ ਇਹਦਾ ਸਾਥ ਦਿਓ ਤਾਂ ਜੋ ਆਪਾਂ ਆਪਣੀ ਵਧੀਆ ਸਰਕਾਰ ਬਣਾ ਸਕੀਏ। ਕਿਉਂਕਿ ਜਿਵੇਂ ਇੱਕ ਪਰਿਵਾਰ ਹੁੰਦਾ, ਮੈਂਬਰ ਹੁੰਦਾ, ਫੈਮਿਲੀ ਹੁੰਦੀ ਹੈਗੀ ਆ, ਇਸੇ ਤਰ੍ਹਾਂ ਹੀ ਪਰਿਵਾਰ ਸਾਡਾ ਪੰਜਾਬ ਹੈ। ਇਹਦੇ ਵਿੱਚ ਕੋਈ ਨਹੀਂ ਚਾਹੁੰਦਾ ਵੀ ਸਾਡਾ ਲੜਕਾ, ਬੇਟਾ ਜਾਂ ਬੇਟੀ ਨਸ਼ਾ ਕਰੇ ਜਾਂ ਗਲਤ ਆਦਤਾਂ ਰੱਖੇ। ਉਸੇ ਤਰ੍ਹਾਂ ਹੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹਦਾ ਫਰਜ਼ ਬਣਦਾ ਹੁੰਦਾ ਹੈਗਾ ਬਈ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਆ, ਉਹ ਗਲਤ ਰਸਤੇ 'ਤੇ ਨਾ ਪੈਣ। ਇਸ ਵਾਸਤੇ ਪੰਜਾਬ ਦੀਆਂ ਸਰਕਾਰਾਂ ਦੇ ਕੋਲ ਕੋਈ ਵਧੀਆ ਏਜੰਡਾ ਵੀ ਨਹੀਂ ਹੈ ਜਿਹੜਾ ਪੰਜਾਬ ਦੇ ਲੋਕਾਂ ਨੂੰ ਸਹੀ ਦਿਸ਼ਾ ਵੱਲ ਲਿਜਾ ਸਕੇ। Tringle Party Of Punjab ਜਿਹੜੇ ਏਜੰਡੇ ਹਨ, ਅਸੀਂ ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਦੇ ਹਾਂ। ਜਿਹੜਾ ਸਾਡਾ ਪਹਿਲਾ ਏਜੰਡਾ ਹੈਗਾ, ਅਗਰ Tringle Party Of Punjab ਦੀ ਸਰਕਾਰ ਆਉਂਦੀ ਹੈ ਤਾਂ ਹਰ ਇੱਕ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਘਰ ਬਣਾ ਕੇ ਦਿੱਤੇ ਜਾਣਗੇ। ਅਗਲਾ ਸਾਡਾ ਏਜੰਡਾ ਹੈਗਾ 12ਵੀਂ ਤੱਕ, ਯਾਨੀ ਕਿ 18 ਸਾਲ ਦੀ ਉਮਰ ਤੱਕ ਐਜੂਕੇਸ਼ਨ ਫਰੀ ਦਿੱਤੀ ਜਾਊਗੀ, ਚਾਹੇ ਬੱਚਾ ਪ੍ਰਾਈਵੇਟ ਸਕੂਲ 'ਚ ਪੜ੍ਹੇ, ਚਾਹੇ ਸਰਕਾਰੀ 'ਚ ਪੜ੍ਹੇ। ਅਗਲਾ ਸਾਡਾ ਏਜੰਡਾ ਹੈਗਾ ਲਾਈਫ ਟਾਈਮ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ। ਅਗਲਾ ਏਜੰਡਾ, ਬਜ਼ੁਰਗਾਂ ਨੂੰ, 70 ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ 20,000 ਰੁਪਈਆ ਪੈਨਸ਼ਨ ਦਿੱਤੀ ਜਾਊਗੀ। ਮਜ਼ਦੂਰ ਦੀ ਜਿਹੜੀ ਦਿਹਾੜੀ ਹੈਗੀ ਆ, ਉਹ 1600 ਰੁਪਈਆ 8 ਘੰਟਿਆਂ ਦਾ ਕੀਤੀ ਜਾਊਗੀ। ਸਕਿੱਲ ਦੇ ਅਕੋਰਡਿੰਗ ਹਰ ਇੱਕ ਦੀ ਸੈਲਰੀ 1 ਲੱਖ ਤੋਂ ਲੈ ਕੇ 2.5 ਲੱਖ ਤੱਕ ਦਿੱਤੀ ਜਾਊਗੀ, ਚਾਹੇ ਉਹ ਪ੍ਰਾਈਵੇਟ ਜੋਬ ਕਰਦਾ, ਚਾਹੇ ਸਰਕਾਰੀ ਜੋਬ ਕਰਦਾ ਹੈ। GST ਖਤਮ ਕੀਤੀ ਜਾਊਗੀ, ਜਿਹਦੇ ਨਾਲ ਮਹਿੰਗਾਈ ਦੀ ਦਰ ਘੱਟ ਜਾਊਗੀ। ਇਹਦੇ ਵਿੱਚ ਹੋਰ ਵੀ ਅਸੀਂ ਕਹਿ ਸਕਦੇ ਹਾਂ, ਜਿਵੇਂ ਸੜਕਾਂ ਪੰਜਾਬ ਦੀਆਂ ਬਹੁਤ ਮਾੜੀਆਂ ਹਨ, ਸੜਕਾਂ ਨੂੰ ਵੀ ਕੈਨੇਡਾ ਜਾਂ ਅਮਰੀਕਾ ਦੀ ਤਰਜ਼ 'ਤੇ ਹੀ ਬਣਾਈਆਂ ਜਾਣਗੀਆਂ। ਫੁੱਟਪਾਥ ਬਣਾਏ ਜਾਣਗੇ, ਸੜਕਾਂ ਨੀਵੀਆਂ ਬਣਾਈਆਂ ਜਾਣਗੀਆਂ, ਯਾਨੀ ਕਿ ਆਲੇ ਦੁਆਲੇ ਦੀ ਸਫਾਈ ਦਾ ਵੀ ਖਾਸ ਧਿਆਨ ਰੱਖਿਆ ਜਾਊਗਾ।
ਅਗਲੀ ਗੱਲ ਕਰਦੇ ਹਾਂ ਕਿਸਾਨਾਂ ਦੀ। ਕਿਸਾਨਾਂ ਨੂੰ ਅਸੀਂ ਮੈਨੇਜਮੈਂਟ ਵਿੱਚ ਲੈ ਕੇ ਆਉਣਾ, ਫਾਰਮ ਹਾਊਸ ਬਣਾ ਕੇ ਵਧੀਆ ਤਰੀਕੇ ਨਾਲ ਖੇਤੀਬਾੜੀ ਕਰਵਾਉਣੀ ਹੈ, ਸਾਰੀਆਂ ਜਿਣਸਾਂ ਦੇ ਪ੍ਰੋਡਕਟ ਤਿਆਰ ਕਰਕੇ ਉਹਨਾਂ ਦੇ ਰੇਟ ਲਾ ਕੇ, ਖਰਚੇ ਪਾ ਕੇ, ਪ੍ਰੋਫਿਟ ਵਿੱਚ ਐਡ ਕਰਕੇ ਜਿਹੜਾ ਕਿ ਗਰੋਸਰੀ ਸਟੋਰ 'ਤੇ ਸਪਲਾਈ ਹੋਣਗੇ, ਤਾਂ ਜੋ ਕਿਸਾਨ ਇੱਕ ਤਰ੍ਹਾਂ ਦੀ ਵਧੀਆ ਇਨਕਮ ਲੈ ਸਕਣ ਅਤੇ ਸਰਕਾਰਾਂ ਤੋਂ, ਪੰਜਾਬ ਸਰਕਾਰ ਤੋਂ ਚਾਹੇ ਸੈਂਟਰ ਸਰਕਾਰ ਤੋਂ ਆਪਣਾ ਖਹਿੜਾ ਛੁਡਾ ਸਕਣ। ਇਹਦੇ ਵਿੱਚ ਹੋਰ ਵੀ ਸਾਡੇ ਬਹੁਤ ਸਾਰੇ ਏਜੰਡੇ ਹਨ। ਅਸੀਂ ਹੌਲੀ ਹੌਲੀ ਸਾਰੇ ਦੇ ਸਾਰੇ ਏਜੰਡੇ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਅਸੀਂ ਸਾਰਿਆਂ ਨੂੰ ਫੇਰ ਬੇਨਤੀ ਕਰਦੇ ਹਾਂ, ਜਿੰਨੀਆਂ ਵੀ ਸਾਡੀਆਂ ਵੀਡੀਓ ਸਾਡੇ YouTube channel 'ਤੇ Tringle Party Of Punjab ਅਤੇ ਸੋਹਣਾ ਪੰਜਾਬ ਹੈ, ਉਸ 'ਤੇ ਅਪਲੋਡ ਕੀਤੀਆਂ ਹੋਈਆਂ, ਤੁਸੀਂ ਇਕੱਲੀ ਇਕੱਲੀ ਵੀਡੀਓ ਨੂੰ ਧਿਆਨ ਨਾਲ ਸੁਣੋ, ਸਮਝੋ, ਇਸ ਨੂੰ ਵਿਚਾਰੋ, ਕਿਉਂਕਿ ਇਹ ਜਿਹੜੀਆਂ ਵੀਡੀਓ ਹਨ ਪੰਜਾਬ ਦੇ ਲੋਕਾਂ ਦੇ ਇੱਕ ਟਰਨਿੰਗ ਪੁਆਇੰਟ ਹੀ ਹੈਗਾ, ਕਿਉਂਕਿ ਅਸੀਂ ਰਲ ਕੇ ਅਸੀਂ ਆਪਣੀ ਸਰਕਾਰ ਬਣਾ ਕੇ ਅਸੀਂ ਖੁਦ ਕਾਮਯਾਬ ਹੋ ਸਕਦੇ ਹਾਂ, ਤਾਂ ਜੋ ਇਹੋ ਜਿਹੀਆਂ ਗੰਦੀਆਂ ਸਰਕਾਰਾਂ ਤੋਂ, ਗੰਦੀ ਰਾਜਨੀਤੀ ਤੋਂ ਸਾਨੂੰ ਛੁਟਕਾਰਾ ਮਿਲ ਸਕੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਟ੍ਰਾਇੰਗਲ ਪਾਰਟੀ ਪੰਜਾਬ ਦੇ ਨਵੇਂ ਏਜੰਡਿਆਂ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇ ਘੱਗਰੇ ਬੈਠੇ ਸੀ ਪੇਟੀਆਂ 'ਚ ਲੁਕ ਛੁਪ ਕੇ, ਆ ਦਿਨ ਆਇਆ ਮਸਾਂ ਸੁੱਖਾਂ ਸੁੱਖ ਸੁੱਖ ਕੇ। ਵੇ ਅੱਜ ਰੋਕੂ ਸਾਨੂੰ ਕਿਹੜਾ, ਗਿੱਧੇ ਵਿੱਚ ਗੇੜੇ ਤੇ ਗੇੜਾ, ਸੁਣ ਲੈ ਬੋਲੀਆਂ ਪਾਉਣ ਬਨੇਰੇ, ਵੇ ਅੱਜ ਨਾਲ ਨੱਚੂਗਾ ਬੇੜਾ। ਅੱਜ ਦੁੱਖ ਦਾ ਕੋਈ ਅੰਗ ਪੈਰ ਹੱਡ ਯਾਦ ਨਹੀਂ ਵੇ, ਅੱਜ ਅੱਲ੍ਹੜਾਂ ਦੇ ਅੱਲ੍ਹੜਾਂ ਦੇ ਰੱਬ ਯਾਦ ਨਹੀਂ ਵੇ, ਅੱਜ ਜੱਟੀਆਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ ਵੇ, ਅੱਜ ਅੱਲ੍ਹੜਾਂ ਦੇ ਅੱਲ੍ਹੜਾਂ ਦੇ ਰੱਬ ਯਾਦ ਨਹੀਂ ਵੇ, ਅੱਜ ਜੱਟੀਆਂ ਦੇ ਜੱਟੀਆਂ ਦੇ। ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰਦੇ ਤਾਰੀਫ ਮੇਰੀ ਹੱਸਦੀ ਦੀ ਵੇ ਗੁੱਤ ਬਣ ਗਈ ਬਰੋਲਾ, ਨੱਚਦੀ ਦੀ ਵੇ ਗੁੱਤ ਬਣ ਗਈ ਬਰੋਲਾ, ਨੱਚਦੀ ਦੀ ਵੇ ਗੁੱਤ ਬਣ ਗਈ ਬਰੋਲਾ, ਨੱਚਦੀ ਦੀ। ਹੋ ਵੱਡੀਆਂ ਨੂੰ ਦੱਸ ਦੇ ਪਤਾਸਾ ਕਿਹੜਾ ਭੋਰਨਾ, ਮੰਜਾ ਮੂਧਾ ਮਾਰਨਾ ਕਿ ਛੱਜ ਛੁੱਜ ਤੋੜਨਾ। ਵੇ ਅੱਜ ਢਲਦੀ ਕਿੱਥੇ ਟੋਲੀ, ਪੈਂਦੀ ਬੋਲੀ ਉੱਤੇ ਬੋਲੀ, ਖਣਕਣ ਵੰਗਾਂ ਝਾਂਜਰ ਛਣਕੇ ਵੇ।
ਅੱਜ ਧਰਤੀ ਪਾਉਣੀ ਪੋਲੀ। ਜੇ ਕੋਈ ਪੈਣਾ ਹੋਵੇ ਪੈ ਜੇ, ਸਾਨੂੰ ਰੱਬ ਯਾਦ ਨਹੀਂ ਵੇ। ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨਹੀਂ ਵੇ। ਅੱਜ ਜੱਟੀਆਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ ਵੇ। ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨਹੀਂ ਵੇ। ਅੱਜ ਜੱਟੀਆਂ ਦੇ ਜੱਟੀਆਂ ਦੇ। ਆਉਂਦੀ ਮੇਲਣੇ ਜਾਂਦੀ ਮੇਲਣੇ ਲੱਗਦੀ ਬੜੀ ਪਿਆਰੀ ਨੀ, ਕੋਕਾ ਤੇਰਾ ਮਾਰੇ ਸੈਨ ਤਾਂ, ਕੋਕਾ ਤੇਰਾ ਮਾਰੇ ਸੈਨ ਤਾਂ ਝੁਮਕਾ ਮਾਰੇ ਉਡਾਰੀ। ਚੋਰੀ ਕਰਦੀ ਦਿਲਾਂ ਦੀ ਤੇਰੀ ਅੱਖ ਚੋਰਨੀ ਬਣ ਕੇ ਨੱਚਦੀ ਗਿੱਧੇ 'ਚ, ਨਾਰ ਮੋਰਨੀ ਬਣ ਕੇ ਨੱਚਦੀ ਗਿੱਧੇ 'ਚ, ਨਾਰ ਮੋਰਨੀ ਬਣ ਕੇ ਨੱਚਦੀ ਗਿੱਧੇ 'ਚ, ਨਾਰ ਮੋਰਨੀ ਬਣ ਕੇ ਨੱਚਦੀ ਗਿੱਧੇ 'ਚ। ਮੱਥਿਆਂ ਤੇ ਟਿੱਕੇ ਜੜੇ ਦੇਖ ਚੰਨ ਨਾਲ ਦੇ, ਜ਼ੁਲਫਾਂ ਦੇ ਬੱਚੇ ਵੀ ਸੱਪਾਂ ਦੇ ਫਣ ਨਾਲ ਦੇ। ਆਈਆਂ ਕੁੜੀਆਂ ਵੇ ਸੱਜ ਫੱਬ ਕੇ, ਕਜਲਾ ਕਾਲਜ ਸੁੱਟੇ ਚੱਬ ਕੇ, ਤੇ ਅੱਜ ਤਾਂ ਪੂਰੇ ਆ ਕਰਨੇ, ਬੋਲੀਆਂ ਪਾਉਣੀਆਂ ਨੇ ਬਾਂਹ ਕੱਢ ਕੇ। ਅੱਜ ਕਿਹੜੀ ਟੱਪੀ ਜਾਣੀ ਸਾਨੂੰ ਹੱਦ ਯਾਦ ਨਹੀਂ ਵੇ। ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨਹੀਂ ਵੇ। ਅੱਜ ਜੱਟੀਆਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ ਵੇ। ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨਹੀਂ ਵੇ। ਅੱਜ ਜੱਟੀਆਂ ਦੇ ਜੱਟੀਆਂ ਦੇ।